ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਗੋਲ ਗਲਾ ਜੜਨਾ ਦੱਸਾਂਗੇ ਜੀ, ਨਾਲ ਨਾਲ ਆਪਾਂ ਗੱਲਾਂ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਨੇ ਜਿਵੇਂ ਇਹ ਗੋਲ ਗਲਾ ਜੜਨਾ, ਇਹ ਬਿਲਕੁਲ ਸ਼ੁਰੂਆਤ ਵਿੱਚ ਜਿਵੇਂ ਆਪਾਂ ਸਟੀਚਿੰਗ ਸਿੱਖਦੇ ਹਾਂ, ਉਵੇਂ ਬਹੁਤ ਸੌਖੇ ਤਰੀਕੇ ਨਾਲ ਜੜਨਾ ਦੱਸਾਂਗੇ ਤੇ ਤੁਸੀਂ ਵੀਡੀਓ ਨੂੰ ਸਾਰਾ ਦੇਖਣਾ ਜੀ, ਧਿਆਨ ਨਾਲ ਦੇਖਣਾ। ਤੇ ਨਾਲ ਨਾਲ ਆਪਾਂ ਗੱਲਾਂ ਕਰਾਂਗੇ ਕਿ ਜਿਵੇਂ ਹੈ ਨਾ ਹੁਣ ਜ਼ਮਾਨਾ ਕਿ ਮਹਿੰਗਾਈ ਦਾ ਬਹੁਤ ਜ਼ਿਆਦਾ ਜ਼ਮਾਨਾ, ਤੇ ਜਿਹੜੀਆਂ ਬੀਬੀਆਂ ਭੈਣਾਂ ਘਰ ਵਿੱਚ ਸਟੀਚਿੰਗ ਕਰ ਸਕਦੀਆਂ ਨੇ, ਜਿਨ੍ਹਾਂ ਨੂੰ ਸਟੀਚਿੰਗ ਆਉਂਦੀ ਆ, ਉਹ ਘਰ ਵਿੱਚ ਜ਼ਰੂਰ ਸਟੀਚਿੰਗ ਕਰਨ, ਕਿਉਂਕਿ ਅੱਜ ਕੱਲ੍ਹ ਆਪਣੇ ਕੋਲੇ ਕੰਮ ਬਹੁਤ ਘੱਟ ਗਏ ਜੀ। ਤੇ ਜਿਵੇਂ ਕਿ ਹੈ ਨਾ ਅੱਗੇ ਤਾਂ ਡੰਗਰ ਵੱਛੇ ਬਹੁਤ ਰੱਖੇ ਹੋਏ ਹੁੰਦੇ ਤੇ ਹੁਣ ਪਿੰਡਾਂ ਵਿੱਚ ਵੀ ਜਾਂ ਤਾਂ ਇੱਕ ਇੱਕ ਮੱਝ ਆ ਜਾਂ ਹੈ ਹੀ ਨਹੀਂ ਕਿ ਹੈ ਨਾ ਦੁੱਧ ਮੁੱਲ ਲਾਏ ਹੋਏ ਨੇ। ਤੇ ਇਸ ਕਰਕੇ ਪਿੰਡਾਂ ਵਿੱਚ ਵੀ ਜ਼ਿਆਦਾਤਰ ਸ਼ਹਿਰਾਂ ਵਾਲਾ ਮਾਹੌਲ ਬਣਿਆ ਪਿਆ ਜੀ, ਜਾਂ ਬੀਬੀਆਂ ਕੰਮ ਨਿਬੇੜਦੀਆਂ ਨੇ ਅਤੇ ਮੋਬਾਇਲ ਦੇਖਣ ਬਹਿ ਜਾਂਦੀਆਂ ਨੇ। ਅਤੇ ਮੋਬਾਇਲਾਂ ਨੇ ਆਪਣੇ ਬਹੁਤ ਸਾਰੇ ਰਿਸ਼ਤੇ ਖਰਾਬ ਕਰਤੇ ਨੇ ਜੀ। ਜੇ ਆਪਾਂ ਲਵੇ ਵੀ ਬੈਠੇ ਹੋਈਏ ਆਪਣੇ ਪਰਿਵਾਰਕ ਮੈਂਬਰਾਂ ਦੇ, ਤਾਂ ਤਦ ਵੀ ਆਪਾਂ ਗੱਲ ਨਹੀਂ ਕਰਦੇ ਇੱਕ ਦੂਜੇ ਨਾਲ, ਆਪਾਂ ਮੋਬਾਇਲਾਂ ਵਿੱਚ ਵੜੇ ਰਹਿੰਦੇ ਹਾਂ। ਅਤੇ ਜੇ ਆਪਾਂ ਕੋਈ ਕੰਮ ਕਰਾਂਗੇ, ਆਪਣਾ ਦਿਮਾਗ ਫਰੈਸ਼ ਰਹੂਗਾ, ਆਪਾਂ ਟੈਨਸ਼ਨਾਂ ਤੋਂ ਮੁਕਤ ਰਹਾਂਗੇ ਜੀ। ਜਿੰਨਾ ਕੁ ਵੀ ਆਪਾਂ ਨੂੰ ਕੋਈ ਕੰਮ ਆਉਂਦਾ, ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਅਤੇ ਆਪਾਂ ਨੂੰ ਆਪਣੇ ਘਰਦਿਆਂ ਦੀ ਹੈਲਪ ਕਰਨੀ ਚਾਹੀਦੀ ਆ। ਕਿਤੇ ਕੰਮ ਕਰਨ ਦਾ ਕੀ ਇੱਕ ਇਹ ਫਾਇਦਾ, ਆਪਾਂ ਨੂੰ ਆਪਣੀ ਕੀ ਅਲੱਗ ਹੀ ਖੁਸ਼ੀ ਹੁੰਦੀ ਆ, ਆਪਾਂ ਨੂੰ ਮਾਣ ਮਹਿਸੂਸ ਹੁੰਦਾ ਕਿ ਆਪਣੇ ਆਪਾਂ ਨੇ ਇਹ ਕਮਾਈ ਕੀਤੀ ਆ, ਹੈ ਨਾ, ਇਹ ਮੇਰੀ ਮਿਹਨਤ ਆ। ਅਤੇ ਆਪਾਂ ਆਪਣੀ ਮਿਹਨਤ ਦੀ ਜਾਂ ਕੋਈ ਚੀਜ਼ ਲੈਂਦੇ ਹਾਂ ਤਾਂ ਆਪਾਂ ਉਸਨੂੰ ਯਾਦ ਰੱਖਦੇ ਹਾਂ ਵੀ ਇਹ ਮੈਂ ਆਪਣੀ ਕਮਾਈ ਕਰਕੇ ਲਈ ਆ, ਹੈ ਨਾ। ਅਤੇ ਜਿਹੜੀਆਂ ਕਿ ਪਿੰਡਾਂ ਵਿੱਚ ਵੀ ਬੀਬੀਆਂ ਪੰਜ ਚਾਰ ਹਜ਼ਾਰ ਰੁਪਈਆ ਜ਼ਰੂਰ ਕਮਾ ਸਕਦੀਆਂ ਨੇ, ਉਹ ਘਰ ਬੈਠ ਕੇ ਵੀ ਕਮਾ ਸਕਦੀਆਂ ਨੇ। ਅਤੇ ਜਿਵੇਂ ਕਿ ਜਿਹੜੇ ਸ਼ਹਿਰਾਂ ਵਿੱਚ ਬੁਟੀਕ ਖੋਲ੍ਹਣਾ ਚਾਹੁੰਦੀਆਂ ਨੇ ਜਿਹੜੀਆਂ, ਸ਼ਹਿਰਾਂ ਵਿੱਚ ਜ਼ਿਆਦਾ ਕਮਾਈ ਹੁੰਦੀ ਹੈ ਜੀ, ਕਿਉਂਕਿ ਅੱਜ ਕੱਲ੍ਹ ਫੈਸ਼ਨ ਦਾ ਦੌਰ ਆ। ਅਤੇ ਫੈਸ਼ਨ ਤਾਂ ਜਿਵੇਂ ਕਿ ਹੈ ਨਾ ਜੇ ਮਤਲਬ ਕਿ ਆਪਾਂ ਨੇ ਥੋੜ੍ਹਾ ਬਹੁਤਾ ਲੈਸ ਵਗੈਰਾ ਕੁਛ ਵੀ ਡਿਜ਼ਾਇਨ ਕਰਿਆ ਤਾਂ ਉਸਦੇ ਵੀ ਆਪਾਂ ਲਾ ਲਓ ਹੈ ਨਾ ਸੌ ਡੇਢ ਸੌ ਰੁਪਈਆ ਵੱਧ ਹੀ ਲੈ ਲੈਣਾ, ਇੰਨੇ ਦਾ ਸੂਟ ਨਹੀਂ ਹੁੰਦਾ ਜਿੰਨੇ ਦੀ ਸਿਲਾਈ ਹੋ ਜਾਂਦੀ ਹੈ। ਅਤੇ ਚਲੋ ਇੰਨੇ ਕੁ ਖਰਚੇ ਵੀ ਹੁੰਦੇ ਆ ਸ਼ਹਿਰਾਂ ਵਿੱਚ, ਜਿਵੇਂ ਕਿ ਬਿਜਲੀ ਦਾ ਬਿੱਲ, ਮੋਟਰਾਂ ਦਾ ਬਿੱਲ, ਹੈ ਨਾ, ਅਤੇ ਇੰਨੀ ਕੁ ਜਾਇਜ਼ ਵੀ ਬਣਦੀ ਵੀ ਆ ਹੈ ਨਾ ਸਿਲਾਈ। ਅਤੇ ਦੇਖੋ ਅਗਲੇ ਨੇ ਆਪਣੀ ਮਿਹਨਤ ਤਾਂ ਕੱਢਣੀ ਓ ਆ, ਅਤੇ ਬਾਕੀ ਜਿਸ ਕੋਲ ਜਿੰਨਾ ਕੁ ਹੁੰਦਾ ਉਹ ਇੰਨਾ ਕੁ ਹੀ ਦੇ ਸਕਦਾ। ਅਤੇ ਹੈ ਨਾ ਘੱਟ ਵਾਲੇ ਵੀ ਨੇ, ਵੱਧ ਵਾਲੇ ਵੀ ਨੇ, ਸਟੀਚਿੰਗ ਕਰਨ ਵਾਲੇ ਸਾਰੇ ਤਰ੍ਹਾਂ ਦੇ ਨੇ, ਹੈ ਨਾ, ਮਹਿੰਗੇ ਵੀ ਨੇ, ਸਸਤੇ ਵੀ ਨੇ। ਅਤੇ ਅਗਲਾ ਉਸੀ ਆਪਣੇ ਹਿਸਾਬ ਦੇ ਕੀ ਟੇਲਰ ਕੋਲ ਜਾਂਦਾ, ਹੈ ਨਾ। ਅਤੇ ਆਪਾਂ ਨੂੰ ਆਪਣਾ ਦੇਖਣਾ ਸਿਰਫ ਵੀ ਆਪਣੇ ਵਾਸਤੇ ਦੇਖਣਾ ਆਪਾਂ ਨੂੰ ਵੀ ਆਪਾਂ ਨੇ ਕੀ ਕਰਨਾ। ਅਤੇ ਆਪਾਂ ਨੇ ਸਿਲਾਈ ਕਰਕੇ ਆਪਣਾ ਮਾਇੰਡ ਵੀ ਫਰੈਸ਼ ਰੱਖਣਾ ਅਤੇ ਆਪਾਂ ਕਿਸੇ ਦੇ ਮੂੰਹ ਥੂ ਲੱਗਦੇ ਰਹਾਂਗੇ, ਆਪਾਂ ਕੀ ਹੋਰਾਂ ਦੇ ਨਾਲ ਗੱਲਾਂ ਬਾਤਾਂ ਵੀ ਕਰ ਸਕਦੇ ਹਾਂ, ਅਤੇ ਨਹੀਂ ਆਪਾਂ ਘਰ ਵਿੱਚ ਇਕੱਲੇ ਬੈਠੇ ਹਾਂ।
ਅਤੇ ਇਕੱਲੇ ਬੈਠਣ ਨਾਲ ਕੀ ਜ਼ਿਆਦਾਤਰ ਹੈ ਨਾ ਟੈਨਸ਼ਨਾਂ ਜਾਂ ਬਿਮਾਰੀਆਂ ਹੀ ਲੱਗਦੀਆਂ ਨੇ। ਅੱਜ ਕੱਲ੍ਹ ਜਿਵੇਂ ਕੰਮ ਬਹੁਤ ਘੱਟ ਗਏ ਨੇ ਜੀ। ਅਤੇ ਜੇ ਸਿਲਾਈ ਹੀ ਨਹੀਂ, ਜੇ ਤੁਹਾਨੂੰ ਕਢਾਈ ਆਉਂਦੀ ਹੈ, ਕਢਾਈ ਜ਼ਰੂਰ ਕਰੋ, ਕਿ ਜ਼ਿਆਦਾ ਨਹੀਂ ਤਾਂ ਥੋੜ੍ਹੀ, ਜਿਵੇਂ ਕਿ ਜਿੰਨਾ ਕੁ ਆਪਣੇ ਕੋਲ ਬਣਦਾ, ਆਪਾਂ ਘਰ ਦਾ ਕੰਮ ਨਿਬੇੜ ਕੇ ਆਪਾਂ ਇਸ ਕੰਮ ਵਿੱਚ ਆਪਣਾ ਦਿਮਾਗ ਲਾਈਏ, ਆਪਣਾ ਟਾਈਮ ਕੱਢੀਏ ਜੀ। ਕਿਉਂਕਿ ਅੱਜ ਕੱਲ੍ਹ ਕੰਮ ਕਰਨਾ ਬਹੁਤ ਜ਼ਰੂਰੀ ਹੋ ਗਿਆ ਜੀ, ਬਿਮਾਰੀਆਂ ਬਹੁਤ ਵੱਧ ਗਈਆਂ ਨੇ, ਖਾਣੇ ਮਾੜੇ ਹੋ ਗਏ ਨੇ, ਹੈ ਨਾ। ਅਤੇ ਇਸ ਕਰਕੇ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ ਕੰਮ ਦੀ ਅਤੇ ਹੈ ਨਾ ਆਪਣੇ ਸਰੀਰ ਨੂੰ ਆਪਾਂ ਨੂੰ ਕੀ ਹੈਲਦੀ ਰੱਖਣਾ, ਨਹੀਂ ਤਾਂ ਜੀ ਅੱਗੇ ਅੱਗੇ ਟਾਈਮ ਬਹੁਤ ਮਾੜੇ ਆ ਰਹੇ ਨੇ, ਸਾਰੀਆਂ ਚੀਜ਼ਾਂ ਨਕਲੀ ਆ ਰਹੀਆਂ ਨੇ। ਜਿਵੇਂ ਚਾਹੇ ਕੋਈ ਦੁੱਧ ਦਾ ਕੰਮ ਕਰਦਾ, ਚਾਹੇ ਕੋਈ ਕਾਸੇ ਦਾ ਵੀ ਕੰਮ ਕਰਦਾ, ਹਰ ਇੱਕ ਨੂੰ ਆਪਣਾ ਕੰਮ ਕਰਨਾ ਚਾਹੀਦਾ ਅਤੇ ਕੰਮਾਂ ਵਿੱਚ ਬਿਜੀ ਰਹਿਣਾ ਚਾਹੀਦਾ, ਤਾਂ ਹੀ ਆਪਾਂ, ਨਹੀਂ ਤਾਂ ਆਪਾਂ ਘਰਾਂ ਵਿੱਚ ਇੱਕ ਕੈਦ ਹੋ ਕੇ ਰਹਿ ਗਏ ਹਾਂ। ਅਤੇ ਆਪਾਂ ਨੂੰ ਪਿੰਡਾਂ ਵਿੱਚ ਵੀ ਕੰਮ ਕਰਨੇ ਚਾਹੀਦੇ ਨੇ ਜੀ। ਨਹੀਂ ਪਿੰਡਾਂ ਵਿੱਚ ਜਿਵੇਂ ਕੀ ਹੁੰਦਾ ਕਿ ਇੱਕ ਜਣਾ ਕਮਾਉਂਦਾ ਅਤੇ ਬਾਕੀ ਸਾਰੇ ਜਣੇ ਖਾਂਦੇ ਖਾਂਦੇ ਨੇ। ਅਤੇ ਆਪਾਂ ਨੂੰ ਜਿੰਨੇ ਜੀਅ ਆ ਉਨੇ ਜਣਿਆਂ ਨੂੰ ਕਮਾਉਣਾ ਚਾਹੀਦਾ ਅਤੇ ਆਪਣਾ ਤਾਂ ਹੀ ਆਪਣੀਆਂ ਲੋੜਾਂ ਪੂਰੀਆਂ ਹੋ ਸਕਦੀਆਂ ਨੇ। ਕਿਉਂਕਿ ਅੱਜ ਕੱਲ੍ਹ ਬਹੁਤ ਮਹਿੰਗਾਈ ਦਾ ਜ਼ਮਾਨਾ ਜੀ, ਲੋੜਾਂ ਪੂਰੀਆਂ ਹੁੰਦੀਆਂ ਨਹੀਂ ਹੈਗੀਆਂ, ਖਰਚੇ ਕੀ ਪੜ੍ਹਾਈਆਂ ਦੇ ਵੀ ਅਤੇ ਹੋਰ ਆਪਣੇ ਖਾਣ ਪੀਣ ਦੇ ਸਾਰੇ ਚੀਜ਼ਾਂ ਦੇ ਖਰਚੇ ਬਹੁਤ ਜ਼ਿਆਦਾ ਵੱਧ ਗਏ ਨੇ ਜੀ। ਅਤੇ ਇਸ ਕਰਕੇ ਆਪਾਂ ਨੂੰ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ ਜਿੰਨੀ ਕੁ ਵੀ ਹੋਵੇ, ਅਤੇ ਆਪਾਂ ਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਆਪਣੇ 'ਤੇ ਵੀ ਆਪਾਂ ਵੀ ਕੰਮ ਕਰਦੇ ਹਾਂ, ਹੈ ਨਾ, ਕਿਰਤ ਕਰਦੇ ਹਾਂ। ਅਤੇ ਕੰਮ ਬੰਦੇ ਦੇ ਕਰਮ ਹੁੰਦੇ ਨੇ ਜੀ, ਜ਼ਰੂਰ ਕਰਨੇ ਚਾਹੀਦੇ ਨੇ। ਅਤੇ ਆਪਾਂ ਨੇ ਬਿਲਕੁਲ ਸਿੰਪਲ ਗਲਾ ਜੜ ਲਿਆ ਜੀ, ਨਾਲ ਨਾਲ ਆਪਾਂ ਨੇ ਗੱਲਾਂ ਕਰ ਲਈਆਂ। ਜੇ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਵੀਡੀਓ ਦੇਖਣ ਲਈ ਧੰਨਵਾਦ ਜੀ।